ਜਿਹੜੀ ਡੇਂਗੂ ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਆ ਇਸ ਸੀਜ਼ਨ ਦੇ ਵਿੱਚ ਆ ਕੇ, ਜਿਹੜੀ ਆ ਇੱਕ ਸਰਕਾਰ ਵੱਲੋਂ ਜਿਹੜੀ ਮੁਹਿੰਮ ਵੀ ਚੱਲ ਰਹੀ ਆ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਸਵਾਤੀ, ਸਿਵਲ ਹਸਪਤਾਲ Hoshiarpur ਤੋਂ ਐਸਐਮਓ ਤੁਹਾਡੇ ਨਾਲ ਰੂਬਰੂ ਹਾਂ। ਜਿਵੇਂ ਕਿ ਤੁਸੀਂ ਪੁੱਛਿਆ ਹੈਗਾ ਕਿ ਡੇਂਗੂ ਦਾ ਹੁਣ ਸੀਜ਼ਨ ਸ਼ੁਰੂ ਹੋ ਚੁੱਕਾ ਹੈਗਾ, ਸਾਡੇ ਕੋਲ ਪੇਸ਼ੈਂਟ ਵੀ ਐਡਮਿਟ ਹੈਗੇ ਆ। ਮੈਂ ਤੇ ਸਭ ਨੂੰ ਇਹੀ ਕਹਾਂਗੀ ਕਿ ਸਰਕਾਰ ਤੇ ਬਹੁਤ ਮਿਹਨਤ ਕਰ ਰਹੀ ਹੈਗੀ ਹੈ ਕਿ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਡੇਂਗੂ ਤੋਂ ਬਚ ਸਕੀਏ। ਡੇਂਗੂ ਸਾਡੇ ਇੱਥੇ ਪਹਿਲਾਂ ਪ੍ਰੀਵੇਲੈਂਟ ਨਹੀਂ ਸੀਗਾ, ਕੁਝ ਸਾਲਾਂ ਤੋਂ ਇਹ ਡੇਂਗੂ ਜਿਹੜਾ ਹੈ ਬਹੁਤ ਜ਼ਿਆਦਾ ਹਾਵੀ ਹੋ ਗਿਆ ਹੈ। ਕਾਰਨ ਇਹ ਹੈਗਾ ਕਿ ਅਸੀਂ ਇਹਦੀ ਅਣਗਹਿਲੀ ਕਰਦੇ ਹਾਂ, ਇਹਨੂੰ ਇੱਕ ਸੀਰੀਅਸ ਬਿਮਾਰੀ ਲੈ ਕੇ ਇਹਦਾ ਧਿਆਨ ਨਹੀਂ ਦੇ ਰਹੇ ਹਾਂ। ਇੱਕ ਮੱਛਰ ਹੀ ਹੈ, ਕੋਈ ਗੱਲ ਨਹੀਂ, ਮੱਛਰ ਤੇ ਵੱਢਦੇ ਹੀ ਰਹਿੰਦੇ ਆ। ਮੈਂ ਏਦਾਂ ਵੀ ਲੋਕਾਂ ਨੂੰ ਬੋਲਦੇ ਹੋਏ ਸੁਣਿਆ ਕਿ ਕੋਈ ਗੱਲ ਨਹੀਂ, ਇੱਕ ਮੱਛਰ ਹੀ ਹੈ, ਮੱਛਰ ਨੇ ਵੱਢ ਲਿਆ, ਦਵਾਈ ਖਾ ਲਾਂਗੇ। ਪਰ ਜਿਨ੍ਹਾਂ ਦੇ ਵਿੱਚ ਇਹਨੇ ਨੁਕਸਾਨ ਪਹੁੰਚਾਉਣਾ ਹੁੰਦਾ ਹੈ ਇਹ ਡੇਂਗੂ ਦੇ ਵਾਇਰਸ ਨੇ, ਉਹਨਾਂ ਦੀ ਲਾਈਫ ਤੱਕ ਖਤਰੇ 'ਚ ਪੈ ਜਾਂਦੀ ਹੈ। ਮੈਂ ਤੁਹਾਨੂੰ ਸਭ ਨੂੰ ਇਹ ਕਹਾਂਗੀ ਕਿ ਫਰਾਈਡੇ ਡਰਾਈ ਡੇ ਸਰਕਾਰ ਨੇ ਘੋਸ਼ਿਤ ਕੀਤਾ ਹੋਇਆ। ਉਹਦਾ ਕਾਰਨ ਕੀ ਹੈਗਾ ਕਿ ਇਹਦਾ ਮੱਛਰ ਦੇ ਲਾਈਫ ਦਾ ਇੱਕ ਸਾਈਕਲ ਹੈ। ਉਹ ਇੱਕ ਹਫਤੇ ਦੇ ਵਿੱਚ ਜੇ ਅਸੀਂ ਇਹਦਾ ਹਫਤੇ ਦੇ ਵਿੱਚ ਸਾਈਕਲ ਤੋੜ ਦਾਂਗੇ ਤੇ ਉਹ ਮੱਛਰ ਦੀ ਪੈਦਾਇਸ਼ ਜਿਹੜੀ ਹੈ ਅੱਗੇ ਉਹ ਘਟਦੀ ਜਾਏਗੀ ਤੇ ਹੌਲੀ ਹੌਲੀ ਮੱਛਰ ਖਤਮ ਹੋਣ ਦੇ ਕਗਾਰ ਤੇ ਆ ਸਕਦਾ ਹੈ। ਆਪਾਂ ਹੁਣ ਜੇ ਅਸੀਂ ਕਹੀਏ ਜੀ ਫਰਾਈਡੇ ਡਰਾਈ ਡੇ ਹੈ, ਕੀ ਕਰਦੇ ਹੈਗੇ, ਸਾਡੇ ਇੱਥੇ ਵੀ EMPLOYEES ਇਸ ਤਰ੍ਹਾਂ ਕਰਦੇ ਸੀਗੇ ਪਹਿਲਾਂ ਕਿ ਕੂਲਰਾਂ ਦੇ ਵਿੱਚੋਂ ਪਾਣੀ ਖਤਮ ਕਰ ਦੇਣਾ। ਇਹ ਨਹੀਂ ਦੇਖਣਾ ਕਿ ਕੂਲਰ ਦੇ ਵਿੱਚ ਥੱਲੇ ਥੋੜਾ ਜਿਹਾ ਪਾਣੀ ਰਹਿ ਜਾਂਦਾ ਹੈਗਾ। ਫੁਹਾਰੇ ਦੇ ਵਿੱਚੋਂ ਪਾਣੀ ਖਤਮ ਕਰ ਦੇਣਾ, ਬਟ ਫੁਹਾਰੇ ਦੇ ਹੇਠਾਂ ਵੀ ਪਾਣੀ ਬਚਿਆ ਰਹਿੰਦਾ ਹੈ। ਇਹ ਇੰਨੇ ਥੋੜੇ ਪਾਣੀ ਦੇ ਵਿੱਚ ਵੀ ਇਹਦਾ ਲਾਰਵਾ ਜਿਹੜਾ ਹੈ ਜੀਵਿਤ ਰਹਿ ਜਾਂਦਾ ਹੈ। ਸਾਨੂੰ ਉਹਨੂੰ ਟੋਟਲੀ ਡਰਾਈ, ਕੱਪੜੇ ਦੇ ਨਾਲ ਪਾਣੀ ਚੂਸ ਚੂਸ ਕੇ ਉਹਨੂੰ ਖਾਲੀ ਕਰਕੇ ਸੁਕਾਉਣਾ ਪੈਂਦਾ ਹੈ, ਤਾਂ ਉਹ ਡਰਾਈ ਮੰਨਿਆ ਜਾਂਦਾ ਹੈਗਾ। ਸੈਕਿੰਡ ਗੱਲ, ਅਸੀਂ ਮੱਛਰ ਹੈਗਾ, ਮੱਛਰ ਦਾ ਸਾਈਕਲ ਵੀ ਤੋੜ ਦਾਂਗੇ। ਕਿੱਦਾਂ ਟੁੱਟੇਗਾ? ਸਾਡੀ ਮਦਦ ਦੇ ਨਾਲ ਕਿ ਪਾਣੀ ਇਕੱਠਾ ਨਾ ਹੋਏ। ਫਰੈਸ਼ ਵਾਟਰ ਦੇ ਵਿੱਚ ਇਹ ਮੱਛਰ ਦੇ ਜਿਹੜੇ ਲਾਰਵੇ ਹੈਗੇ ਆ, ਉਹ ਪਨਪਦੇ ਆ। ਅਸੀਂ ਇਹ ਪਾਣੀ ਕਿਤੇ ਖੜਾ ਨਾ ਹੋਣ ਦਈਏ, ਨਾਲੀਆਂ ਢਕੀਆਂ ਹੋਣ। ਜੇ ਨਾਲੀਆਂ 'ਚ ਮੱਛਰ ਫੈਲ ਰਿਹਾ ਹੈਗਾ ਤੇ ਦਵਾਈ ਵੀ ਆਂਦੀ ਹੈ, ਸਰਕਾਰ ਵੀ ਦਵਾਈ ਦਿੰਦੀ ਹੈ, ਕਾਰਪੋਰੇਸ਼ਨ ਵੀ ਦਵਾਈਆਂ ਦਿੰਦੇ ਹੈਗੇ ਆ। ਉਹਨਾਂ ਨੂੰ ਜਾਣੂ ਕਰਾਇਆ ਜਾਏ ਕਿ ਇਸ ਏਰੀਏ 'ਚ ਉੱਥੇ ਮੱਛਰ ਹੈਗੇ ਆ, ਉਹਨਾਂ ਦਾ ਜਿਸ ਤਰ੍ਹਾਂ ਅਸੀਂ ਸਪਰੇਅ ਕਰਦੇ ਹੈਗੇ ਆ ਜਾਂ ਦਵਾਈ ਛਿੜਕਦੇ ਹੈਗੇ ਆ, ਉਹ ਕਰਾਈ ਜਾਏ ਸਮੇਂ-ਸਮੇਂ ਸਿਰ। ਜੇ ਬਰਸਾਤਾਂ ਤੋਂ ਪਹਿਲਾਂ ਅਸੀਂ ਦਵਾਈਆਂ ਪਾ ਦਈਏ, ਉਹਦਾ ਕੋਈ ਫਾਇਦਾ ਨਹੀਂ ਹੈ। ਜੇ ਮੱਛਰ ਉੜ ਰਿਹਾ ਹੈ, ਉੜਨ ਦੇ ਵੇਲੇ ਅਸੀਂ ਸਪਰੇਅ ਨਾ ਕਰੀਏ, ਉਹਦਾ ਵੀ ਕੋਈ ਫਾਇਦਾ ਨਹੀਂ, ਫਿਰ ਮੱਛਰ ਨੇ ਲੜਨਾ ਹੀ ਲੜਨਾ। ਹਰ ਚੀਜ਼ ਟਾਈਮਲੀ ਹੋਏਗੀ ਤੇ ਡੇਂਗੂ ਤੋਂ ਅਸੀਂ ਬਚ ਸਕਾਂਗੇ। ਚਲੋ, ਅਸੀਂ ਨਹੀਂ ਬਚ ਸਕਦੇ, ਡੇਂਗੂ ਹੋ ਗਿਆ, ਮੱਛਰ ਹੈ, ਉੜ ਕੇ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਚਲਾ ਗਿਆ, ਉਸ ਤੋਂ ਬਚਾਅ ਹੈ ਕਿ ਜਦੋਂ ਹੀ ਤੁਹਾਨੂੰ ਬੁਖਾਰ ਹੁੰਦਾ ਹੈਗਾ ਤੇ ਉਸ ਵੇਲੇ ਡਾਕਟਰੀ ਸਹਾਇਤਾ ਲਓ, ਆਪਣੇ ਟੈਸਟ ਕਰਾਓ। ਸਰਕਾਰੀ ਹਸਪਤਾਲ, ਸਿਵਲ ਹਸਪਤਾਲ 'ਚ ਇਸ ਦੇ ਟੈਸਟ ਫ੍ਰੀ ਹਨ ਔਰ ਉਸ ਨੂੰ ਅੱਗੇ ਫਾਲੋ ਅਪ ਕਰਨਾ ਹੈਗਾ।
ਡਾਕਟਰ ਦੀ ਸਲਾਹ ਦੇ ਨਾਲ ਸਾਰੀ ਟ੍ਰੀਟਮੈਂਟ ਲੈਣੀ ਹੈਗੀ ਹੈ। ਆਪਣੇ ਪਾਣੀ ਦੀ ਜਿਹੜੀ ਮਾਤਰਾ ਹੈਗੀ ਹੈ, ਉਹ ਘੱਟ ਨਹੀਂ ਹੋਣ ਦੇਣੀ, ਡੀਹਾਈਡਰੇਸ਼ਨ ਆਪਣੇ 'ਚ ਨਹੀਂ ਹੋਣ ਦੇਣੀ, ਪਾਣੀ ਜ਼ਿਆਦਾ ਪੀਣਾ ਹੈਗਾ ਔਰ ਫੀਵਰ ਦੀ ਦਵਾਈ ਲੈਣੀ ਹੈ। ਪਲੇਟਲੇਟਸ ਤੋਂ, ਸੈੱਲਾਂ ਤੋਂ ਬਹੁਤ ਲੋਕ ਡਰਦੇ, ਸੈੱਲ ਘਟ ਗਏ, ਸੈੱਲ ਘਟ ਗਏ। ਸਾਡੇ ਕੋਲ ਕਈ ਇੰਨੇ ਜ਼ਿਆਦਾ ਵਾਇਲੈਂਟ ਵੀ ਹੋ ਜਾਂਦੇ ਆ ਕਿ 1 ਲੱਖ ਸੈੱਲ ਹੋਏ ਹੁੰਦੇ ਆ, ਉਹ 'ਚ ਹੀ ਘਬਰਾ ਜਾਂਦੇ ਸੀ, ਸਾਨੂੰ ਐਡਮਿਟ ਕਰ ਲਓ। ਇਹਦੇ 'ਚ ਘਬਰਾਹਟ ਵੀ ਨਹੀਂ ਪਾਣੀ, ਸਿਰਫ ਰੈਸਟ ਇੱਕ ਹੈਗਾ ਔਰ ਹਾਈਡਰੇਸ਼ਨ ਔਰ ਦਵਾਈ ਲੋੜ ਪੈਣ ਤੇ। ਜੇ ਤੁਸੀਂ ਰੈਸਟ ਕਰੋਗੇ, ਇਹ ਨਹੀਂ ਕਿ ਆਪਾਂ ਘਰ 'ਚ ਰੈਸਟ ਕਰ ਰਹੇ ਹਾਂ ਜੀ, ਘਰ 'ਚ ਆਪਾਂ ਕੀ ਕਰਨ ਲੱਗ ਪਏ, ਪੌੜੀਆਂ ਚੜ੍ਹ ਰਹੇ ਹਾਂ, ਦੌੜ ਰਹੇ ਹਾਂ। ਇਹਦੇ 'ਚ ਕੰਪਲੀਟ ਰੈਸਟ ਚਾਹੀਦਾ, ਪੌੜੀਆਂ ਵੀ ਨਹੀਂ ਚੜ੍ਹਨੀਆਂ।
ਮੈਡਮ, ਤੁਸੀਂ ਇਹ ਤਾਂ ਦੱਸਿਆ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਆ ਤੇ ਮੈਡੀਸਨ ਲੈਣੀ ਚਾਹੀਦੀ ਆ। ਕੋਈ ਘਰੇਲੂ ਵੀ ਇਹਦਾ ਕੋਈ ਹੈਗਾ, ਜਿੱਦਾਂ ਘਰੇਲੂ ਡਾਈਟ ਜਿਹੜੀ ਆਪਾਂ?
ਹਾਂਜੀ, ਮੈਂ ਦੱਸ ਰਹੀ ਹਾਂ ਕਿ ਫਲੂਇਡ ਇਨਟੇਕ ਵਧਾ ਦੇਣੀ ਚਾਹੀਦੀ ਹੈ, ਲਾਈਟ ਡਾਈਟ ਔਰ ਥੋੜੇ ਥੋੜੇ ਸਮੇਂ ਤੇ ਥੋੜੀ ਥੋੜੀ ਡਾਈਟ ਲਓ, ਤਾਂ ਕਿ ਜਿਹੜੀ ਤੁਹਾਡੀ ਹਾਈਡਰੇਸ਼ਨ ਵੀ ਕੰਪਲੀਟ ਰਹੇ ਔਰ ਡਾਈਟ ਵੀ ਅੱਛੀ ਰਹੇ। ਤੇ ਘਰੇਲੂ ਦਵਾਈਆਂ, ਅੰਦਰ ਬੈਠੇ ਹੀ ਦਵਾਈਆਂ ਨਹੀਂ ਕਰਨੀਆਂ। ਇੱਕ ਵਾਰੀ ਜੇ ਪ੍ਰੂਵ ਹੋ ਗਿਆ ਹੈਗਾ ਤੇ ਉਹਨੂੰ ਫੋਲੋ ਕਰਨਾ ਹੈ ਕਿ ਸੈੱਲ ਕਿੰਨੇ ਘਟ ਰਹੇ। ਕਈ ਵਾਰੀ ਦਿਨ ਦੇ ਵਿੱਚ ਅਸੀਂ 2-2 ਘੰਟੇ ਤੇ ਵੀ ਖੂਨ ਕੱਢਦੇ ਆ। ਕਈ ਵਾਰੀ ਪੇਸ਼ੈਂਟ ਹਾਵੀ ਹੋ ਜਾਂਦਾ ਹੈ ਕਿ ਇੰਨਾ ਤੇ ਮੇਰਾ ਖੂਨ ਬਣਦਾ ਨਹੀਂ ਪਿਆ, ਖੂਨ ਕੱਢੀ ਜਾ ਰਹੇ। ਜਿਨ੍ਹਾਂ ਦੇ ਸੈੱਲ ਜ਼ਿਆਦਾ ਗਿਰਦੇ ਆ, ਉਹਨਾਂ ਦੇ ਜਲਦੀ ਜਲਦੀ ਟੈਸਟ ਕਰਨਾ ਪੈਂਦਾ ਹੈ। ਤੇ ਹੁਣ ਸਾਡੇ ਕੋਲ ਇੱਥੇ ਐਸਡੀਪੀ ਕਿਟਸ ਸਰਕਾਰ ਨੇ, ਜਿਹੜੀ ਕਿ 7000 ਦੇ ਕਰੀਬ ਪਹਿਲਾਂ ਪੈਂਦੀ ਸੀ ਪੇਸ਼ੈਂਟ ਨੂੰ, ਉਹ ਵੀ ਸਰਕਾਰ ਨੇ ਸਾਨੂੰ ਫ੍ਰੀ ਦੇ ਦਿੱਤੀਆਂ। ਤੇ ਮੈਂ ਸਭ ਨੂੰ ਇਹ ਜਾਣੂ ਕਰਾਉਣਾ ਚਾਹਾਂਗੀ ਕਿ ਜੇ ਕੋਈ ਵੀ ਪੇਸ਼ੈਂਟ ਇਸ ਤਰ੍ਹਾਂ ਦਾ ਹੈਗਾ, ਡੋਨਰ ਲੈ ਕੇ ਆਓ, ਅਸੀਂ ਤੁਹਾਡੀ ਹੈਲਪ ਕਰਨ ਲਈ ਤਿਆਰ ਹਾਂ। ਪਰ ਉਹਦੇ ਚ ਵਾਇਲੈਂਟ ਨਹੀਂ ਹੋਣਾ, ਸਮਝੋ, ਡਾਕਟਰ ਦੀ ਐਡਵਾਈਸ ਲਓ ਔਰ ਟ੍ਰੀਟਮੈਂਟ ਲਓ।
ਮੈਡਮ, ਡੇਂਗੂ ਫੈਲਣ ਬਾਰੇ ਤੁਸੀਂ ਇਹ ਤਾਂ ਦੱਸਤਾ, ਜਿੱਦਾਂ ਪਾਣੀ ਖੜਾ ਰਹਿੰਦਾ ਆਲੇ ਦੁਆਲੇ ਨਾਲੀਆਂ ਵਿੱਚ ਜਾਂ ਕਿਤੇ ਟੋਇਆ ਖੋਦ ਕੇ ਪਿਆ ਜੀ ਆਪਾਂ ਦੇਖ ਲੈਂਦੇ ਆ, ਜਾਂ ਕਈ ਵੀ ਟਾਇਰ ਟੂਰ ਪਏ ਹੁੰਦੇ ਆ ਛੱਤਾਂ ਦੇ ਉੱਤੇ, ਉਹਨਾਂ 'ਚ ਪਾਣੀ ਹੁੰਦਾ ਜਾਂ ਕੂਲਰਾਂ ਦੇ ਵਿੱਚ ਪਾਣੀ ਹੁੰਦਾ। ਤੇ ਇੱਕ ਫਰਿੱਜ 'ਚ ਵੀ ਆਪਾਂ ਦੇਖਦੇ ਆ ਵੀ ਫਰਿੱਜ 'ਚ ਵੀ ਪਾਣੀ ਹੁੰਦਾ, ਉਹਨੂੰ ਕਿੱਥੋਂ ਚੈੱਕ ਕਰਨਾ ਪਿਆ ਇਹਦੇ ਵਿੱਚ ਹੈ ਜਾਂ ਨਹੀਂ ਹੈ?
ਜੀ, ਬਿਲਕੁਲ, ਹਰ ਘਰ 'ਚ ਅੱਜ ਫਰਿੱਜ ਹੈਗਾ, ਚਾਹੇ ਉਹ ਫਰੋਸਟ ਫ੍ਰੀ ਹੈਗਾ ਤੇ ਚਾਹੇ ਵਿਦਆਊਟ ਫਰੋਸਟ ਫ੍ਰੀ ਹੈਗਾ। ਫਰਿੱਜ ਦੇ ਵਿੱਚ ਨੀਚੇ ਪਿਛਲੇ ਪਾਸੇ ਇੱਕ ਪਲੇਟ ਹੁੰਦੀ ਹੈ, ਜਿਹਨੂੰ ਕਿ ਖੋਲ ਕੇ ਦੇਖਣਾ ਹੁੰਦਾ, ਉਹਦੇ 'ਚ ਕਿਤੇ ਨਾ ਕਿਤੇ ਪਾਣੀ ਠਹਿਰਿਆ ਹੁੰਦਾ ਹੈ ਥੋੜਾ, ਉਹਦੇ 'ਚ ਡੇਂਗੂ ਦੇ ਲਾਰਵੇ ਬਹੁਤ ਪਨਪਦੇ ਹੈਗੇ ਆ। ਉਹ ਹਰ ਇੱਕ ਇਨਸਾਨ ਨੂੰ ਆਪਣੇ ਘਰ 'ਚ ਫਰਾਈਡੇ ਦੇ ਦਿਨ ਜ਼ਰੂਰ ਚੈੱਕ ਕਰਨਾ ਚਾਹੀਦਾ ਹੈ, ਤਾਂ ਕਿ ਉਹਨੂੰ ਡਰਾਈ ਕਰ ਸਕੋ ਔਰ ਡੇਂਗੂ ਦਾ ਲਾਰਵਾ ਨਾ ਹੋਵੇ।